ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਗੱਲ ਕਰਦੇ ਹਾਂ 12 ਨਵੰਬਰ ਦਿਨ ਬੁੱਧਵਾਰ ਦੇ ਹੋਣ ਵਾਲੇ ਵੱਡੇ kabaddi ਕੱਪਾਂ ਬਾਰੇ। ਕਰੋ ਨੋਟ ਫਿਰ।
ਅੱਜ kabaddi ਦਾ ਵੱਡਾ ਸ਼ੋਅ ਮੈਚ ਹੋਣਾ ਹੈ ਪਿੰਡ ਭੰਗਾਲਾ ਤਰਨਤਾਰਨ ਵਿਖੇ, ਜਿੱਥੇ kabaddi ਦੀਆਂ ਦੋ ਵੱਡੀਆਂ ਕਲੱਬਾਂ ਖੇਡਣਗੀਆਂ, ਬਾਬਾ ਆਤਮਾ ਸਿੰਘ kabaddi ਕਲੱਬ ਘਰਿਆਲਾ ਅਤੇ ਭਾਈ ਲਖਵੀਰ ਸਿੰਘ kabaddi ਕਲੱਬ ਘਰਿਆਲਾ। ਬਹੁਤ ਹੀ ਤਕੜਾ ਮੈਚ ਹੋਣਾ ਹੈ, ਵੱਡੇ ਮੱਲ ਇਸ ਮੈਚ ਵਿੱਚ ਖੇਡਣਗੇ ਪਿੰਡ ਭੰਗਾਲਾ, ਜ਼ਿਲ੍ਹਾ ਤਰਨਤਾਰਨ ਵਿਖੇ। ਅਗਲਾ ਵੱਡਾ kabaddi ਕੱਪ ਪਿੰਡ ਸ੍ਰੀਪੁਰ ਮਾਣਕ ਵਿਖੇ, ਨੇੜੇ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੈ। ਇੱਥੇ kabaddi ਆਲ ਓਪਨ ਦੀਆਂ 6 ਅੰਤਰਰਾਸ਼ਟਰੀ ਕਲੱਬਾਂ ਖੇਡਣਗੀਆਂ, ਜਿਸ ਦਾ ਪਹਿਲਾ ਇਨਾਮ 1 ਲੱਖ ਰੁਪਈਆ ਅਤੇ ਦੂਜਾ ਇਨਾਮ 75,000 ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ 31-31 ਹਜ਼ਾਰ ਰੁਪਈਏ ਨਾਲ ਸਨਮਾਨਿਤ ਕੀਤਾ ਜਾਵੇਗਾ। kabaddi 72 ਕਿਲੋ ਵਿੱਚ 6 ਕਲੱਬਾਂ ਖੇਡਣਗੀਆਂ, ਜਿਸ ਦਾ ਪਹਿਲਾ ਇਨਾਮ 21,000 ਰੁਪਏ ਅਤੇ ਦੂਜਾ ਇਨਾਮ 15,000 ਰੁਪਏ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਸਰਪ੍ਰਾਈਜ਼ ਦਿੱਤਾ ਜਾਵੇਗਾ। ਅਗਲਾ kabaddi ਦਾ ਟੂਰਨਾਮੈਂਟ ਅੰਤਰਰਾਸ਼ਟਰੀ kabaddi ਖਿਡਾਰੀ ਜੱਗੂ ਹਾਕਮਵਾਲਾ ਦੇ ਪਿੰਡ ਹਾਕਮਵਾਲਾ ਮਾਨਸਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ kabaddi 50 ਕਿਲੋ ਨਰੋਲ, ਜਿਸ ਦਾ ਪਹਿਲਾ ਇਨਾਮ 6100 ਰੁਪਏ ਅਤੇ ਦੂਸਰਾ ਇਨਾਮ 5100 ਰੁਪਏ ਹੈ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ 5-5 ਕਿਲੋ ਦੇਸੀ ਘਿਓ ਦਿੱਤਾ ਜਾਵੇਗਾ। ਅੱਜ ਪਿੰਡ ਪੇਦਨੀ ਕਲਾਂ ਵੱਲੋਂ ਪਹਿਲਾ kabaddi ਕੱਪ ਕਰਵਾਇਆ ਜਾ ਰਿਹਾ ਹੈ, ਜਿਸ ਦਾ ਪਹਿਲਾ ਇਨਾਮ 41,000 ਅਤੇ ਦੂਜਾ ਇਨਾਮ 31,000 ਰੁਪਈਆ ਹੈ। ਪਿੰਡ ਪੇਦਨੀ ਕਲਾਂ ਪਹਿਲਾ kabaddi ਕੱਪ ਕਰਵਾਇਆ ਜਾਵੇਗਾ।
ਹਾਂਜੀ ਦੋਸਤੋ, ਕਿਵੇਂ ਲੱਗੀ ਵੀਡੀਓ ਫਿਰ comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।